ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਪਿੰਡ ਆਕਲੀਏ ਦੇ ਵਿੱਚ। ਆਕਲੀਆ ਪਿੰਡ ਜ਼ਿਲ੍ਹੇ ਬਠਿੰਡੇ ਦੀ ਆ ਗਿਆ ਨਾ, ਜ਼ਿਲ੍ਹੇ ਬਠਿੰਡੇ ਦਾ ਇਹ ਮਾਣਮੱਤਾ ਨਗਰ ਆ। ਭਗਤਾ ਇੱਥੋਂ ਛੇ ਸੱਤ ਕਿਲੋਮੀਟਰ ਦੀ ਦੂਰੀ ਤੇ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਹਾਂ, ਘਰੇਲੂ ਪਰਿਵਾਰ ਅਤੇ ਇੱਕ ਨੀਲੀ ਰਾਵੀ ਨਸਲ ਦੀ ਮੱਝ ਵਿਕਾਊ ਆ ਮਿੱਤਰੋ। ਜਿਹੜੀ ਮੱਝ ਵਿਕਾਊ ਆ, ਪਹਿਲ ਦੇ ਆਧਾਰ ਤੇ ਤੁਹਾਨੂੰ ਇਹਦੀ ਕੱਟੀ ਵਿਖਾਊਂਗਾ ਇੱਕ ਜਿਹੜੀ ਪਿਛਲੇ ਸੂਏ ਦੇ ਵਿੱਚ ਇਹਨੇ ਲਾਈ ਹੋਈ ਹੈ, ਨਾਲ ਹੀ ਮੈਂਹ ਦੇ ਖੜੀ ਹੋਈ ਆ, ਕਿਉਂਕਿ ਮੈਂਹ ਹਮੇਸ਼ਾ ਕੋਈ ਕੋਈ ਹੁੰਦੀ ਹੈ ਜਿਹੜੀ ਬੱਚੇ ਨੂੰ ਚੰਗੇ ਨੂੰ ਜਨਮ ਦਿੰਦੀ ਹੈ, ਕਿਉਂਕਿ ਹਰ ਇੱਕ ਮਾਂ ਦੁੱਧ ਜ਼ਰੂਰ ਦੇ ਦਿੰਦੀ ਹੈ ਪਰ ਬੱਚਾ ਟੌਪ ਨਹੀਂ ਲਾਉਂਦੀ ਹੁੰਦੀ। ਇਹ ਮੈਂ ਕੱਟੀ ਵੇਖੋ ਤੁਸੀਂ, ਮੇਲਿਆਂ ਦੇ ਵਿੱਚ ਖੜਨ ਵਾਲੀ ਲਾਈ ਹੋਈ ਹੈ ਕਰਮਾਂ ਵਾਲੀ ਨੇ, ਬਾਗਵਾਨ ਰੰਗਾ ਪੈਰਾਂ ਦੀ ਕੱਟੀ ਹੈ ਮਿੱਤਰੋ। ਔਰ ਬਹਿ ਜਿਹੜੀ ਇਹ ਚੌਥਾ ਸੂਆ ਸੂੰਦੀ ਹੈ ਜਾਂ ਪੰਜਵਾਂ ਸੂੰਦੀ ਹੈ, ਇੱਥੇ ਜੀ ਬਾਈ ਦੁਨੀਆ ਦੇ ਚੌਥਾ ਪੰਜਵਾਂ ਸੂਆ ਇਹਨੇ ਸੂਣਾ ਵਾ ਮਿੱਤਰੋ। ਹਜੇ ਹਫਤਾ ਲਿਆ ਜਾਣਾ ਇਹਨੇ ਸੂਈ ਨੇ। ਸੂਣ ਦੇ ਵਿੱਚ ਤੇਰਾਂ ਚੌਦਾਂ ਕਿਲੋ ਦੁੱਧ ਦਾ ਰਿਕਾਰਡ ਜਿਹੜਾ ਇਹਦਾ ਪੀਕ ਲੈਵਲ ਦਾ ਬਾਈ ਨੇ ਦੱਸਿਆ ਮਿੱਤਰੋ। ਅੱਗੇ ਚੰਗੇ ਸੀਮਨ ਤੋਂ ਹੀ ਇਹ ਗੱਭਣ ਕਰਵਾਈ ਹੋਈ ਆ। ਵੀਰੇ ਤੋਰ ਦਾਂਗੇ ਮਾੜੀ ਜੀ, ਕੱਢ ਦਈਏ ਬਾਹਰ ਨੂੰ। ਮੈਂ ਹਾਂ ਤੋਰੀ ਵੀਰੇ, ਖੋਲੀ ਮਾੜਾ ਪਿਊਸ ਕਰ ਲਾ, ਪਿਊਸ ਕਰ ਲਾ ਮਾੜਾ। ਚਲ ਐ ਮਤਲਬ ਵੀ ਮਾਲਕ ਹੈ ਨਹੀਂ ਬਾਈ ਦਾ, ਮੈਂਹ ਦਾ ਜਿਹੜਾ ਹੈਗਾ ਮੈਂਹ ਉਹ ਫਿਰ ਓਪਰੇ ਦੇ ਬੰਦੇ ਤੋਂ ਡਰਦੀ ਆ ਥੋੜਾ ਜਿਹਾ ਵੀ ਭੱਜੂਗੀ। ਤੋਰ ਤਾਰ ਦੇ ਵਿੱਚ ਓਕੇ ਦੀ ਰਿਪੋਰਟ ਆ, ਬਾਈ ਗੱਲ ਹੋਈ। ਤੁਸੀਂ WhatsApp ਤੇ ਬਾਈ ਨੂੰ ਜਿਹੜੇ ਭਰਾ ਨੇ ਸੌਦਾ ਕਰਨਾ ਹੋਇਆ ਵੀਡੀਓ ਮੰਗਵਾ ਲਿਆ ਜੀ, ਵੀਰ ਨੂੰ ਕਹਿ ਦੂੰਗਾ WhatsApp ਤੇ ਵੀਡੀਓ ਮੰਗਵਾ ਕੇ ਬਣਾ ਕੇ ਰੱਖ ਲਊਗਾ। ਥਣ ਲੇਵੇ ਦੀ ਬਹੁਤ ਚੰਗੀ ਆ। ਇੱਕ ਵੱਡੀ ਗੱਲ ਇਹਦੇ ਵਿੱਚ ਹੋਰ ਆ ਵੀ ਇਹਦੇ ਸਾਈਡਾਂ ਦੇ ਥਣ ਆ, ਜਿਵੇਂ ਤਕੋਣੇ ਥਣ ਦੋ ਗੁਲਾਬੀ ਆ ਤੇ ਤਕੋਣੇ ਦੋ ਕਾਲੇ ਆ। ਘੱਟ ਮਿਲਣਗੇ ਤੁਹਾਨੂੰ ਨੀਲੀ ਰਾਵੀ ਦੇ ਵਿੱਚ ਇਹ ਥਣ, ਕਿਉਂਕਿ ਹਮੇਸ਼ਾ ਮੈਂਹ ਦੇ ਥਣ ਜੋ ਦੋ ਮੂਹਰਲੇ ਗੁਲਾਬੀ ਹੁੰਦੇ ਆ ਤੇ ਜਾਂ ਮਗਰਲੇ। ਇਹ ਮਿੱਤਰੋ ਤਕੋਣੇਪਣ ਦੇ ਵਿੱਚ ਇਹਦੇ ਥਣ ਆ ਜਿਹੜੇ ਉਹ ਤੁਸੀਂ ਨੋਟ ਰੱਖਿਆ ਜੇ, ਦੋ ਗੁਲਾਬੀ ਆ ਤੇ ਦੋ ਕਾਲੇ ਆ। ਬਰੀਕੀ ਦੀ ਚੰਗੀ ਆ ਮੈਂਹ, ਅਡਰ ਕੁਆਲਿਟੀ ਦੀ ਚੰਗੀ ਆ। ਤੇਰਾਂ ਚੌਦਾਂ ਕਿਲੋ ਦੁੱਧ ਕਹਿਣ ਤੋਂ ਭਾਵ ਖੁੱਲਾ ਡੁੱਲਾ ਪਾਉਂਦੀ ਆ ਮਿੱਤਰੋ। ਹਜੇ ਹਫਤਾ ਦਸ ਦਿਨ ਲੈਂਦੀ ਆ। ਰੇਟ ਵੀ ਇਹਦਾ ਮੇਰਾ ਫੋਨ ਦੇ ਉੱਤੇ ਹੋਣਾ ਵਾ ਮਿੱਤਰੋ, ਨੰਬਰ ਬਾਈ ਦਾ ਨੋਟ ਕਰ ਲਓ। ਇਹ ਮੈਂਹ ਖੜੀ ਆ ਆਕਲੀਏ ਪਿੰਡ ਦੇ ਵਿੱਚ ਬਾਈ ਗੁਰਮੇਲ ਸਿੰਘ ਦੇ ਘਰੇ। ਸਾਨੂੰ ਵੀਰੇ ਨਛੱਤਰ ਸਿੰਘ, ਗੁਰਮੇਲ ਸਿੰਘ ਸਾਨੂੰ ਨਛੱਤਰ ਸਿੰਘ। ਪੱਤੀ ਕਿਹੜੀ ਆ ਗਈ ਇਹ? ਗਿੱਲ ਪੱਤੀ, ਗਿੱਲ ਪੱਤੀ ਆ ਤੇ ਟਾਵਰ ਦੇ ਕੋਲੇ ਬਾਈ ਦਾ ਘਰ ਆ। ਗੁਰਮੇਲ ਸਿੰਘ ਬਾਈ ਦਾ ਨਾਮ ਆ, ਸਾਨੂੰ ਆਪਣਾ ਨਛੱਤਰ ਸਿੰਘ ਆ ਨਾ ਬਾਈ। ਤੇ ਤੀਜਾ ਚੌਥਾ ਪੰਜਵਾਂ ਸੂਆ ਮੈਂਹ ਸੂੰਦੀ ਆ। ਬਾਈ ਦਾ ਨੰਬਰ ਹੈਗਾ ਨੜਿੰਨਵੇਂ ਇੱਕ ਸੌ ਚਾਲੀ ਛਿਹੱਤਰ ਦੋ ਸੌ ਵੀਹ, ਨੜਿੰਨਵੇਂ ਇੱਕ ਸੌ ਚਾਲੀ ਛਿਹੱਤਰ ਦੋ ਸੌ ਵੀਹ, ਨੜਿੰਨਵੇਂ ਇੱਕ ਸੌ ਚਾਲੀ ਛਿਹੱਤਰ ਦੋ ਸੌ ਵੀਹ ਬਾਈ ਦਾ ਇਹ ਨੰਬਰ ਆ ਮਿੱਤਰੋ। ਇਸ ਨੰਬਰ ਤੇ ਗੱਲਬਾਤ ਕਰਨੀ ਆ। ਇੱਕ ਵਾਰੀ ਐਡਰੈਸ ਫਿਰ ਦੱਸ ਦਵਾਂ, ਬਠਿੰਡੇ ਜ਼ਿਲ੍ਹੇ ਦਾ ਪਿੰਡ ਆਕਲੀਆ, ਆਕਲੀਆ ਪਿੰਡ ਦੇ ਵਿੱਚ ਗਿੱਲ ਪੱਤੀ ਦੇ ਵਿੱਚ ਟਾਵਰ ਦੇ ਕੋਲੇ ਗੁਰਮੇਲ ਸਿੰਘ ਸਨ ਆਫ ਸਰਦਾਰ ਨਛੱਤਰ ਸਿੰਘ, ਉਹਨਾਂ ਦੇ ਘਰ ਦੇ ਵਿੱਚੋਂ ਵੀਡੀਓ ਫਿਲਮਾਈ ਆ ਮਿੱਤਰੋ। ਜਿਹੜੇ ਭਰਾ ਨੂੰ ਮੈਂਹ ਜੱਚਦੀ ਆ ਫਿਰ ਬਾਈ ਨੇ ਰਾਬਤਾ ਕਾਇਮ ਕਰ ਲਿਆ ਜੀ, ਨੰਬਰ ਸਕਰੀਨ ਦੇ ਉੱਤੇ। ਪਿੰਡ ਆਕਲੀਆ, ਜ਼ਿਲ੍ਹਾ ਬਠਿੰਡਾ।